ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦੇ ਆਪਣੇ gurbani vichar ਦੇ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਬੋਲ ਕੇ ਰਸਨਾ ਨੂੰ ਪਵਿੱਤਰ ਕਰੋ ਜੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੇਠ ਰਿਹਾ ਕਰਦਾ ਸੀ। ਉਹ ਬਹੁਤ ਹੀ ਧਰਮਾਤਮਾ ਤੇ ਪਰਮਾਤਮਾ ਦਾ ਨਾਮ ਜਪਣ ਵਾਲਾ ਸੀ। ਕਹਿੰਦੇ ਉਹਦੇ ਘਰ ਇੱਕ ਧੀ ਪੈਦਾ ਹੋਈ ਜੋ ਬਹੁਤ ਹੀ ਗੁਣਵਾਨ ਸੀ। ਸੇਠ ਦੀ ਧੀ ਜਿਵੇਂ ਜਿਵੇਂ ਵੱਡੀ ਹੋਣ ਲੱਗੀ, ਉਵੇਂ ਉਵੇਂ ਗੁਣਾਂ ਦੀ ਧਾਰਨੀ ਤੇ ਤੀਖਣ ਬੁੱਧੀ ਵਾਲੀ ਬਣਦੀ ਜਾ ਰਹੀ ਸੀ। ਫਿਰ ਸੇਠ ਨੇ ਇੱਕ ਧਨਵਾਨ ਸੇਠ ਵੇਖ ਕੇ ਉਸਦੇ ਪੁੱਤਰ ਨਾਲ ਆਪਣੀ ਧੀ ਦਾ ਵਿਆਹ ਕਰ ਦਿੱਤਾ। ਵਿਆਹ ਦੇ ਕੁਝ ਦਿਨਾਂ ਬਾਅਦ ਹੀ ਸੇਠ ਦੀ ਧੀ ਨੇ ਆਪਣੇ ਗੁਣਾਂ ਤੇ ਸੁਭਾਅ ਕਰਕੇ ਸਾਰਿਆਂ ਦਾ ਮਨ ਮੋਹ ਲਿਆ। ਇੱਕ ਦਿਨ ਜਦੋਂ ਸੇਠ ਆਪਣੇ ਘਰ ਸੀ ਤਾਂ ਉਸ ਦੇ ਘਰ ਦੇ ਬੂਹੇ ਦੇ ਅੱਗੇ ਇੱਕ ਸੰਤ ਫਕੀਰ ਆਂਦਾ ਹੈ। ਕਹਿੰਦੇ ਉਹ ਰੋਟੀ ਲੈ ਕੇ ਸੰਤ ਫਕੀਰ ਕੋਲ ਆਈ। ਜਿਹੜਾ ਮੰਗਣ ਲਈ ਸੰਤ ਫਕੀਰ ਆਇਆ ਸੀ, ਉਹ ਥੋੜ੍ਹੀ ਹੀ ਉਮਰ ਦਾ ਸੀ। ਜਦ ਉਹ ਰੋਟੀ ਦੇਣ ਆਈ ਤਾਂ ਸੰਤ ਫਕੀਰ ਨੇ ਪੁੱਛਿਆ, ਪ੍ਰਸ਼ਾਦਾ ਤਾਜ਼ਾ ਹੈ ਜਾਂ ਬੇਹਾ? ਅੱਗੋਂ ਉਹ ਕਹਿੰਦੀ, ਬੇਹਾ ਪ੍ਰਸ਼ਾਦਾ ਲੈ ਕੇ ਆਈ ਹਾਂ। ਸੰਤ ਫਕੀਰ ਕਹਿੰਦਾ, ਜਿਹੜਾ ਪ੍ਰਸ਼ਾਦਾ ਹੈ ਉਹ ਮੇਰੀ ਝੋਲੀ ਵਿੱਚ ਪਾ ਦੇ। ਅੱਗੋਂ ਸੇਠ ਦੀ ਧੀ ਕਹਿੰਦੀ, ਇੰਨੀ ਤੈਨੂੰ ਕੀ ਕਾਹਲੀ ਹੈ? ਸੰਤ ਫਕੀਰ ਕਹਿੰਦਾ, ਮੈਨੂੰ ਡਰ ਲੱਗਦਾ ਪਿਆ ਹੈ। ਜਦ ਸਾਰੀ ਗੱਲ ਸੇਠ ਨੇ ਸੁਣੀ ਤਾਂ ਬਹੁਤ ਹੈਰਾਨ ਹੋਇਆ। ਸੇਠ ਸੋਚਦਾ ਹੈ ਕਿ ਇੱਕ ਤਾਂ ਮੇਰੀ ਨੂੰਹ ਸੰਤ ਫਕੀਰ ਨੂੰ ਕਹਿੰਦੀ ਹੈ ਕਿ ਮੈਂ ਬੇਹਾ ਪ੍ਰਸ਼ਾਦਾ ਲੈ ਕੇ ਆਈ ਹਾਂ, ਜਦਕਿ ਮੇਰੇ ਘਰ ਵਿੱਚ ਤਾਂ ਤਿੰਨੋਂ ਟਾਈਮ ਤਾਜ਼ਾ ਪ੍ਰਸ਼ਾਦਾ ਬਣਦਾ ਹੈ, ਤੇ ਉਹ ਸੰਤ ਫਕੀਰ ਲੋਕਾਂ ਨੂੰ ਜਾ ਕੇ ਕੀ ਦੱਸੇਗਾ ਕਿ ਐਨੇ ਵੱਡੇ ਸੇਠ ਦੇ ਘਰ ਬੇਹਾ ਪ੍ਰਸ਼ਾਦਾ ਬਣਦਾ ਹੈ, ਮੇਰੀ ਨੂੰਹ ਝੂਠ ਵੀ ਬੋਲਦੀ ਹੈ। ਦੂਜਾ ਸੇਠ ਸੋਚਦਾ ਹੈ ਕਿ ਮੇਰੀ ਨੂੰਹ ਉਸ ਕੋਲ ਭੱਜੀ ਭੱਜੀ ਆਈ ਹੈ ਤੇ ਉਸ ਨੂੰ ਕਹਿੰਦੀ, ਤੈਨੂੰ ਐਨੀ ਕਿਸ ਗੱਲ ਦੀ ਕਾਹਲੀ ਹੈ? ਅੱਗੋਂ ਉਹ ਕਹਿੰਦਾ ਕਿ ਮੈਨੂੰ ਡਰ ਲੱਗਦਾ ਹੈ। ਜ਼ਰੂਰ ਇਹ ਇਸ ਸੰਤ ਫਕੀਰ ਨੂੰ ਪਹਿਲਾਂ ਤੋਂ ਜਾਣਦੀ ਹੈ, ਤਾਂ ਹੀ ਏਦਾਂ ਦੀਆਂ ਗੱਲਾਂ ਕਰ ਰਹੀ ਹੈ। ਫਿਰ ਸੇਠ ਨੇ ਸੋਚਿਆ ਕਿ ਮੈਂ ਇੱਥੇ ਹੀ ਰੁਕ ਕੇ ਸਾਰੀਆਂ ਗੱਲਾਂ ਨੂੰ ਸੁਣਦਾ ਹਾਂ। ਇੰਨੇ ਨੂੰ ਉਸ ਸੰਤ ਫਕੀਰ ਨੇ ਸੇਠ ਦੀ ਨੂੰਹ ਨੂੰ ਪੁੱਛਿਆ, ਤੇਰੀ ਉਮਰ ਕਿੰਨੀ ਹੈ? ਅੱਗੋਂ ਸੇਠ ਦੀ ਨੂੰਹ ਕਹਿੰਦੀ, ਮੇਰੀ ਉਮਰ ਤਾਂ ਹਜੇ 9 ਕੁ ਸਾਲ ਦੀ ਹੈ। ਜਦੋਂ ਸੇਠ ਨੇ ਇਹ ਗੱਲ ਸੁਣੀ ਤਾਂ ਉਹਦੀ ਹੈਰਾਨੀ ਦੀ ਹੱਦ ਨਾ ਰਹੀ।
ਸੇਠ ਸੋਚਦਾ ਹੈ ਕਿ ਇਹਦੀ ਉਮਰ ਇਹਦੇ ਦੱਸੇ ਤੋਂ 3 ਗੁਣਾ ਜ਼ਿਆਦਾ ਹੈ, ਫਿਰ ਇਹਨੇ ਘੱਟ ਕਿਉਂ ਦੱਸੀ? ਸੇਠ ਸੋਚਦਾ ਹੈ ਕਿ ਜ਼ਰੂਰ ਇਸ ਦੇ ਮਨ ਵਿੱਚ ਕੋਈ ਚੋਰ ਹੈ। ਸੰਤ ਫਕੀਰ ਕਹਿੰਦਾ, ਅੱਛਾ, ਤੇਰੀ ਸੱਸ ਦੀ ਉਮਰ ਕਿੰਨੀ ਹੈ? ਅੱਗੋਂ ਸੇਠ ਦੀ ਨੂੰਹ ਕਹਿੰਦੀ, ਜੀ ਉਹਦੀ ਉਮਰ ਤਾਂ ਹਜੇ 7 ਕੁ ਸਾਲ ਹੈ। ਹੁਣ ਸੇਠ ਦੀ ਹੈਰਾਨੀ ਦੀ ਹੱਦ ਨਾ ਰਹੀ ਕਿ ਇਹ ਆਪਣੀ ਸੱਸ ਨੂੰ ਆਪਣੇ ਤੋਂ ਵੀ ਘੱਟ ਉਮਰ ਦੀ ਦੱਸ ਰਹੀ ਹੈ, ਜਦਕਿ ਇਹਦੀ ਸੱਸ 50 ਸਾਲਾਂ ਦੀ ਹੈ। ਫਿਰ ਉਸ ਫਕੀਰ ਨੇ ਪੁੱਛਿਆ, ਤੇਰੇ ਘਰ ਵਾਲੇ ਦੀ ਉਮਰ ਕਿੰਨੀ ਕੁ ਹੈ? ਅੱਗੋਂ ਉਹ ਕਹਿੰਦੀ, ਜੀ ਉਹਦੀ ਤਾਂ ਹਜੇ 3.5 ਸਾਲ ਉਮਰ ਹੈ। ਹੁਣ ਉਹ ਸੇਠ ਬਹੁਤ ਹੈਰਾਨ ਹੋਇਆ ਤੇ ਸੋਚਦਾ ਹੈ ਕਿ ਪਹਿਲਾਂ ਤਾਂ ਮੈਂ ਇਸ ਨੂੰ ਸਿਆਣੀ ਤੇ ਸਮਝਦਾਰ ਸਮਝਦਾ ਸੀ, ਪਰ ਇਹ ਤਾਂ ਜਮਾਂ ਹੀ ਕਮਲੀ ਹੈ। ਫਿਰ ਸੰਤ ਫਕੀਰ ਨੇ ਪੁੱਛਿਆ, ਤੁਹਾਡੇ ਸਹੁਰਾ ਸਾਹਿਬ ਦੀ ਉਮਰ ਕਿੰਨੀ ਹੈ? ਕਹਿੰਦੀ, ਜੀ ਉਹਨੇ ਤਾਂ ਹਜੇ ਤੱਕ ਜਨਮ ਹੀ ਨਹੀਂ ਲਿਆ। ਜਦ ਸੇਠ ਨੇ ਇਹ ਗੱਲ ਸੁਣੀ ਤਾਂ ਉਹਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਸੰਤ ਫਕੀਰ ਕਹਿੰਦੇ, ਬੇਹੀ ਰੋਟੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਜਿੰਨੀ ਜਲਦੀ ਹੋ ਸਕੇ ਤਾਜ਼ੀ ਰੋਟੀ ਤੇ ਪ੍ਰਸ਼ਾਦੇ ਦਾ ਪ੍ਰਬੰਧ ਕਰ ਲਵੋ। ਇੰਨੀ ਗੱਲ ਕਹਿ ਕੇ ਸੰਤ ਫਕੀਰ ਜੀ ਉੱਥੋਂ ਚਲੇ ਗਏ। ਕਹਿੰਦੇ ਹੁਣ ਸੇਠ ਦੇ ਮਨ ਵਿੱਚ ਉਹ ਸਾਰੀਆਂ ਗੱਲਾਂ ਘਰ ਕਰਨ ਲੱਗ ਪਈਆਂ। ਸੇਠ ਸੋਚਦਾ ਹੈ ਕਿ ਮੇਰਾ ਤਾਂ ਇਕਲੌਤਾ ਪੁੱਤਰ ਸੀ, ਉਹਦੇ ਲਈ ਵੀ ਕਮਲੀ ਵਿਆਹ ਲਿਆਂਦੀ ਹੈ। ਜਿੰਨੀ ਛੇਤੀ ਇਹਦੇ ਕੋਲੋਂ ਆਪਣੇ ਪੁੱਤਰ ਨੂੰ ਛੁਟਕਾਰਾ ਦਿਵਾ ਦਿਆਂ, ਓਨਾ ਹੀ ਚੰਗਾ ਹੋਵੇਗਾ। ਹੁਣ ਸੇਠ ਨੇ ਉਸ ਦੇ ਪੇਕਿਆਂ ਨੂੰ ਸੁਨੇਹਾ ਭੇਜ ਦਿੱਤਾ ਕਿ ਕੱਲ੍ਹ ਤੁਸੀਂ ਸਾਡੇ ਘਰ ਆ ਜਾਵੋ ਤੇ ਦੂਜੇ ਦਿਨ ਆਪਣੇ ਪਿੰਡ ਦੇ 5 ਮੇਨ ਬੰਦਿਆਂ ਨੂੰ ਵੀ ਬੁਲਾ ਲਿਆ। ਹੁਣ ਨੂੰਹ ਦੇ ਘਰ ਦੇ ਵੀ ਆ ਗਏ ਤੇ 5 ਮੇਨ ਮੇਨ ਬੰਦੇ ਵੀ ਆ ਗਏ। ਸਾਰਿਆਂ ਨੇ ਪੁੱਛਿਆ ਕਿ ਤੂੰ ਸਾਨੂੰ ਇੰਨੀ ਕਾਹਲੀ ਕਾਹਲੀ ਕਿਉਂ ਬੁਲਾਇਆ ਹੈ? ਸੇਠ ਕਹਿੰਦਾ, ਤੁਸੀਂ ਆਰਾਮ ਨਾਲ ਬੈਠੋ, ਮੈਂ ਤੁਹਾਨੂੰ ਸਾਰੀ ਗੱਲ ਦੱਸਾਂਗਾ ਤੇ ਤੁਸੀਂ ਜੋ ਵੀ ਸਿੱਟਾ ਕੱਢੋਗੇ ਉਹ ਸਭ ਸੋਚ ਸਮਝ ਕੇ ਕੱਢਣਾ, ਕਿਉਂਕਿ ਮੈਂ ਇਸ ਇਲਾਕੇ ਦਾ ਧਨੀ ਸੇਠ ਹਾਂ ਤੇ ਮੇਰਾ ਵੱਡਾ ਜ਼ਿਆਦਾ ਨਾਮ ਹੈ ਤੇ ਇਹ ਜਿਹੜੀ ਗੱਲ ਹੈ ਇੱਥੇ ਹੀ ਰਹੇ। ਸੇਠ ਕਹਿੰਦਾ ਕਿ ਮੈਂ ਤੁਹਾਨੂੰ ਇੱਥੇ ਆਪਣੀ ਨੂੰਹ ਬਾਰੇ ਗੱਲ ਕਰਨ ਲਈ ਬੁਲਾਇਆ ਹੈ ਤੇ ਤੁਸੀਂ ਉਸ ਦੇ ਬਾਰੇ ਵਿੱਚ ਫੈਸਲਾ ਕਰਿਓ। ਉਹ ਕਹਿੰਦੇ, ਠੀਕ ਹੈ। ਸੇਠ ਨੇ ਆਪਣੀ ਨੂੰਹ ਨੂੰ ਬਾਹਰ ਬੁਲਾਇਆ। ਨੂੰਹ ਬਾਹਰ ਆਈ ਤੇ ਬੜੇ ਸਤਿਕਾਰ ਨਾਲ ਸਾਰਿਆਂ ਨੂੰ ਨਮਸਕਾਰ ਕੀਤੀ ਤੇ ਬੈਠ ਗਈ। ਹੁਣ ਸੇਠ ਕਹਿੰਦਾ, ਧੀਏ, ਕੱਲ੍ਹ ਜੋ ਵੀ ਗੱਲਬਾਤ ਹੋਈ ਉਹ ਤੂੰ ਆਪਣੇ ਮੂੰਹੋਂ ਦੱਸ ਤੇ ਫਿਰ ਮੈਂ ਦੱਸਾਂਗਾ ਕਿ ਮੈਂ ਇਹਨਾਂ ਸਾਰਿਆਂ ਨੂੰ ਕਿਉਂ ਬੁਲਾਇਆ ਹੈ।
ਅੱਗੋਂ ਨੂੰਹ ਕਹਿੰਦੀ, ਪਿਤਾ ਜੀ, ਤੁਸੀਂ ਸਾਰਿਆਂ ਨੂੰ ਬੁਲਾਇਆ ਹੈ, ਭਾਵ ਮੇਰੇ ਮਾਂ-ਪਿਓ ਨੂੰ, ਇਹਨਾਂ ਪ੍ਰਧਾਨਾਂ ਨੂੰ, ਤਾਂ ਇਸ ਹਿਸਾਬ ਨਾਲ ਪਹਿਲਾ ਹੱਕ ਤਾਂ ਤੁਹਾਡਾ ਹੀ ਬਣਦਾ ਹੈ। ਤੁਸੀਂ ਸਾਰਿਆਂ ਨੂੰ ਇਕੱਠਾ ਕਰਕੇ ਲਿਆਏ ਹੋ, ਇਸ ਲਈ ਤੁਸੀਂ ਕਹੋ। ਜਦੋਂ ਸਾਰਿਆਂ ਨੇ ਇਹ ਗੱਲ ਸੁਣੀ ਤਾਂ ਸਾਰੇ ਕਹਿੰਦੇ, ਹਾਂ, ਸਾਨੂੰ ਲੈ ਕੇ ਤੇ ਤੂੰ ਹੀ ਆਇਆ ਹੈ, ਤੇ ਜੇ ਤੂੰ ਆਪਣੇ ਮੂੰਹ ਤੋਂ ਗੱਲ ਦੱਸੇਂਗਾ ਤਾਂ ਜ਼ਿਆਦਾ ਚੰਗਾ ਹੋਵੇਗਾ। ਸੇਠ ਕਹਿੰਦਾ, ਠੀਕ ਹੈ। ਸੇਠ ਕਹਿੰਦਾ, ਉਹ ਗੱਲ ਮੈਂ ਕਹਾਂਗਾ, ਜੇ ਉਹ ਸੱਚ ਹੋਵੇ ਤਾਂ ਇਹ ਉਸ ਵਿੱਚ ਹਾਮੀ ਭਰੇਗੀ। ਅੱਗੋਂ ਨੂੰਹ ਕਹਿੰਦੀ, ਠੀਕ ਹੈ ਪਿਤਾ ਜੀ। ਸੇਠ ਕਹਿੰਦਾ ਕਿ ਇਹ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਬਹੁਤ ਧਨਵਾਨ ਹਾਂ, ਮੇਰੇ ਕੋਲ ਬਹੁਤ ਜ਼ਿਆਦਾ ਧਨ ਸੰਪਦਾ ਹੈ। ਤੁਸੀਂ ਵੀ ਮੇਰੇ ਘਰ ਆਉਂਦੇ ਹੋ ਤਾਂ ਕੀ ਕਦੇ ਐਸਾ ਹੋਇਆ ਹੈ ਕਿ ਤੁਹਾਨੂੰ ਬੇਹਾ ਪ੍ਰਸ਼ਾਦਾ ਖਾਣ ਨੂੰ ਦਿੱਤਾ ਹੋਵੇ? ਉਹ ਕਹਿੰਦੇ, ਨਹੀਂ ਜੀ, ਏਦਾਂ ਤਾਂ ਨਹੀਂ ਹੈ, ਤੁਹਾਡੇ ਘਰ ਤਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਦੇ ਹਨ। ਸੇਠ ਨੇ ਆਪਣੀ ਨੂੰਹ ਨੂੰ ਕਿਹਾ, ਧੀਏ, ਫਿਰ ਤੂੰ ਇਹ ਸਭ ਕਿਉਂ ਕਿਹਾ ਕਿ ਸਾਡੇ ਘਰ ਤਾਂ ਬੇਹਾ ਪ੍ਰਸ਼ਾਦਾ ਬਣਦਾ ਹੈ? ਨੂੰਹ ਕਹਿੰਦੀ, ਹਾਂ ਪਿਤਾ ਜੀ, ਮੈਂ ਇਹ ਗੱਲ ਸੰਤ ਫਕੀਰ ਨੂੰ ਕਹੀ ਸੀ ਤੇ ਸਾਰਿਆਂ ਦੇ ਸਾਹਮਣੇ ਵੀ ਕਬੂਲ ਕਰਦੀ ਹਾਂ, ਪਰ ਇਹਦੇ ਨਾਲ ਮੈਂ ਤੁਹਾਨੂੰ ਕੁਝ ਦੱਸਣਾ ਵੀ ਚਾਹੁੰਦੀ ਹਾਂ। ਸੇਠ ਕਹਿੰਦਾ, ਦੱਸ। ਉਹ ਕਹਿੰਦੀ, ਪਿਤਾ ਜੀ, ਬੇਹਾ ਪ੍ਰਸ਼ਾਦਾ ਦਾ ਭਾਵ ਹੈ ਕਿ ਹੁਣ ਤੱਕ ਜੋ ਵੀ ਘਰ ਕਮਾਇਆ ਗਿਆ ਹੈ ਉਸ ਵਿੱਚ ਮੇਰੇ ਘਰ ਵਾਲੇ ਦਾ ਕੋਈ ਯੋਗਦਾਨ ਨਹੀਂ ਹੈਗਾ। ਤੁਸੀਂ ਉਹਨੂੰ ਕਦੇ ਵੀ ਦੁਕਾਨ ਤੇ ਕੋਈ ਕੰਮ ਨਹੀਂ ਕਰਨ ਦਿੰਦੇ ਤੇ ਹਰ ਸਮੇਂ ਉਸ ਨੂੰ ਘਰ ਵਿੱਚ ਹੀ ਬਿਠਾਈ ਰੱਖਦੇ ਹੋ। ਜੋ ਵੀ ਕੰਮਕਾਰ ਹੈ ਉਹ ਤੁਸੀਂ ਆਪ ਹੀ ਕਰਦੇ ਹੋ। ਇਸ ਕਰਕੇ ਇਸ ਦੇ ਵਿੱਚ ਸਾਡਾ ਤਾਂ ਕੁਝ ਵੀ ਨਹੀਂ ਹੈਗਾ। ਇਸ ਕਰਕੇ ਮੈਂ ਕਿਹਾ ਸੀ ਕਿ ਇਹ ਬੇਹਾ ਪ੍ਰਸ਼ਾਦਾ ਹੈ, ਇਸ ਦੇ ਵਿੱਚ ਸਾਡੇ ਦਸਾਂ ਨੋਹਾਂ ਦੀ ਕਿਰਤ ਨਹੀਂ ਹੈਗੀ, ਅਸੀਂ ਤਾਂ ਤੁਹਾਡਾ ਦਿੱਤਾ ਖਾਂਦੇ ਹਾਂ। ਤੇ ਸੰਤ ਫਕੀਰ ਨੇ ਜਾਣ ਲੱਗਿਆ ਕਿਹਾ ਸੀ ਕਿ ਜਿੰਨੀ ਛੇਤੀ ਹੋ ਸਕੇ ਤਾਜ਼ਾ ਪ੍ਰਸ਼ਾਦਾ ਖਾਓ। ਕਹਿਣੇ ਦਾ ਭਾਵ ਕਿ ਤੇਰਾ ਘਰ ਵਾਲਾ ਵੀ ਛੇਤੀ ਹੀ ਕੋਈ ਕੰਮਕਾਰ ਕਰਨ ਲੱਗ ਜਾਵੇ ਤੇ ਸਾਡੇ ਘਰ ਧਨ ਸੰਪਦਾ ਆਵੇ, ਕਿਉਂਕਿ ਜਦੋਂ ਘਰ ਵਾਲਾ ਕਮਾਉਂਦਾ ਹੋਵੇ ਤਾਂ ਉਸ ਦੀ ਘਰਵਾਲੀ ਦੀ ਇੱਜ਼ਤ ਵੀ ਵੱਧ ਜਾਂਦੀ ਹੈ। ਸੇਠ ਕਹਿੰਦਾ, ਅੱਛਾ, ਇਹ ਤਾਂ ਠੀਕ ਹੈ, ਪਰ ਜਦੋਂ ਤੂੰ ਪ੍ਰਸ਼ਾਦਾ ਲੈ ਕੇ ਆਈ ਤਾਂ ਤੂੰ ਕਿਹਾ ਤੈਨੂੰ ਕਾਹਲੀ ਕਾਹਲੀ ਕਾਹਦੀ ਹੈ? ਤੇ ਉਹਨੇ ਕਿਹਾ ਮੈਨੂੰ ਡਰ ਲੱਗਦਾ ਹੈ। ਇਹਦਾ ਮਤਲਬ ਕਿ ਤੁਹਾਡੇ ਦੋਨਾਂ ਦੇ ਮਨ ਵਿੱਚ ਕੋਈ ਚੋਰ ਹੈ। ਨੂੰਹ ਕਹਿੰਦੀ, ਪਿਤਾ ਜੀ, ਮੈਂ ਇਹ ਗੱਲ ਕਹੀ ਸੀ, ਪਰ ਜੇਕਰ ਤੁਸੀਂ ਧਿਆਨ ਦਿੱਤਾ ਹੋਵੇ ਤਾਂ ਉਸ ਸੰਤ ਫਕੀਰ ਦੀ ਉਮਰ ਜ਼ਿਆਦਾ ਨਹੀਂ ਸੀ। ਸੇਠ ਕਹਿੰਦਾ, ਹਾਂ, ਤਾਂ ਹੀ ਤਾਂ ਮੈਂ ਕਿਹਾ ਕਿ ਤੇਰੇ ਮਨ ਵਿੱਚ ਚੋਰ ਹੈ। ਨੂੰਹ ਕਹਿੰਦੀ, ਪਿਤਾ ਜੀ, ਜਦ ਉਹ ਸੰਤ ਫਕੀਰ ਸਾਡੇ ਦਰ ਤੇ ਆਏ ਸੀ ਤਾਂ ਮੈਂ ਉਹਨਾਂ ਨੂੰ ਵੇਖਿਆ ਕਿ ਇਹ ਇੰਨੀ ਛੋਟੀ ਉਮਰ ਵਿੱਚ ਹੀ ਪਰਮਾਤਮਾ ਦਾ ਨਾਮ ਜਪਣ ਲੱਗ ਗਿਆ ਹੈ। ਲੋਕ ਤਾਂ ਬੁੱਢੇ ਹੋ ਕੇ ਪਰਮਾਤਮਾ ਦਾ ਨਾਮ ਜਪਦੇ ਹਨ। ਇਸ ਕਰਕੇ ਮੈਂ ਉਸ ਨੂੰ ਕਿਹਾ ਸੀ ਕਿ ਤੈਨੂੰ ਇੰਨੀ ਕਾਹਲੀ ਕਿਉਂ ਹੈ, ਤੇ ਉਸ ਨੇ ਕਿਹਾ ਸੀ ਕਿ ਮੈਨੂੰ ਡਰ ਲੱਗਦਾ ਹੈ। ਉਹਦੇ ਕਹਿਣੇ ਦਾ ਭਾਵ ਸੀ ਕਿ ਲੋਕ ਬੁਢਾਪੇ ਵਿੱਚ ਜਾ ਕੇ ਪਰਮਾਤਮਾ ਦਾ ਨਾਮ ਜਪਦੇ ਹਨ, ਪਰ ਉਹ ਕਹਿ ਰਿਹਾ ਸੀ ਕਿ ਉਹਨੇ ਛੋਟੀ ਉਮਰ ਵਿੱਚ ਹੀ ਲੋਕਾਂ ਨੂੰ ਅਕਾਲ ਚਲਾਣਾ ਕਰਦੇ ਵੇਖਿਆ ਹੈ, ਲੋਕਾਂ ਨੂੰ ਰੋਗੀ ਬਿਮਾਰ ਹੁੰਦੇ ਦੇਖਿਆ ਹੈ, ਲੋਕਾਂ ਦੇ ਘਰ ਲੁੱਟਦੇ ਹੋਏ ਦੇਖੇ ਹਨ। ਇਸ ਲਈ ਇਸ ਸੰਸਾਰ ਦੇ ਦੁੱਖਾਂ ਤੋਂ ਬਚਣ ਲਈ, ਇਸ ਸੰਸਾਰ ਦੇ ਜੰਜਾਲ ਤੋਂ ਬਚਣ ਲਈ ਮੈਂ ਪਰਮਾਤਮਾ ਦੇ ਲੇਖੇ ਲੱਗ ਗਿਆ ਹਾਂ। ਉਸ ਸੰਤ ਨੇ ਕਿਹਾ ਸੀ ਕਿ ਉਹਨੂੰ ਇਹਨਾਂ ਸਭ ਚੀਜ਼ਾਂ ਤੋਂ ਡਰ ਲੱਗਦਾ ਹੈ। ਜਦ ਸਾਰਿਆਂ ਨੇ ਇਹ ਗੱਲ ਸੁਣੀ ਤਾਂ ਸਾਰੇ ਕਹਿੰਦੇ ਕਿ ਤੇਰੀ ਨੂੰਹ ਤਾਂ ਬਹੁਤ ਹੀ ਤਿੱਖਣ ਬੁੱਧੀ ਵਾਲੀ ਹੈ, ਦੂਰ ਦ੍ਰਿਸ਼ਟੀ ਵਾਲੀ ਹੈ। ਸੇਠ ਕਹਿੰਦਾ ਕਿ ਗੱਲ ਸਿਰਫ ਇੰਨੀ ਨਹੀਂ ਹੈ। ਇਹਨੇ ਕਿਹਾ ਕਿ ਮੇਰੀ ਉਮਰ ਸਿਰਫ 9 ਸਾਲ ਹੈ, ਇਹਨੇ ਆਪਣੀ ਉਮਰ 3 ਗੁਣਾ ਘੱਟ ਕਿਉਂ ਦੱਸੀ? ਨੂੰਹ ਕਹਿੰਦੀ, ਪਿਤਾ ਜੀ, ਮੈਂ ਤਾਂ ਤੁਹਾਡੀ ਉਮਰ ਵੀ ਦੱਸੀ ਸੀ। ਉਹ ਕਹਿੰਦੀ, ਪਿਤਾ ਜੀ, 9 ਸਾਲ ਪਹਿਲਾਂ ਮੈਂ ਸਤਸੰਗ ਵਿੱਚ ਗਈ ਸੀ ਤੇ ਉਸ ਤੋਂ ਪਹਿਲਾਂ ਮੈਂ ਸਿਰਫ ਆਪਣੇ ਬਾਰੇ ਹੀ ਸੋਚਦੀ ਸੀ, ਤੇ ਸਤਸੰਗ ਵਿੱਚ ਜਾ ਕੇ ਮੈਨੂੰ ਪਤਾ ਲੱਗਿਆ ਕਿ ਜਦੋਂ ਤੋਂ ਅਸੀਂ ਕੋਈ ਦਾਨ ਪੁੰਨ ਕਰਦੇ ਹਾਂ ਜਾਂ ਫਿਰ ਕਿਸੇ ਦੀ ਮਦਦ ਕਰਦੇ ਹਾਂ, ਉਹੀ ਉਮਰ ਸਾਡੀ ਲੇਖੇ ਜੋਖੇ ਵਿੱਚ ਲਿਖੀ ਜਾਂਦੀ ਹੈ। ਜਦੋਂ ਤੋਂ ਅਸੀਂ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰਦੇ ਹਾਂ, ਉਹੀ ਉਮਰ ਲੇਖੇ ਜੋਖੇ ਵਿੱਚ ਹੁੰਦੀ ਹੈ। ਜਦੋਂ ਅਸੀਂ ਸਿਰਫ ਆਪਣੇ ਬਾਰੇ ਸੋਚਦੇ ਹਾਂ ਤਾਂ ਉਹ ਉਮਰ ਤਾਂ ਸੁਆਹ ਹੋ ਜਾਂਦੀ ਹੈ, ਮਿੱਟੀ ਹੋ ਜਾਂਦੀ ਹੈ। ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਸਾਡੀ ਉਮਰ ਲੇਖੇ ਜੋਖੇ ਵਿੱਚ ਆਉਂਦੀ ਹੈ, ਜਾਂ ਫਿਰ ਪਰਮਾਤਮਾ ਦੇ ਨਾਮ ਜਪਦੇ ਹਾਂ, ਉਹ ਉਮਰ ਲੇਖੇ ਵਿੱਚ ਆਉਂਦੀ ਹੈ, ਤੇ ਜੋ ਅਸੀਂ ਕਿਸੇ ਨੂੰ ਦਾਨ ਪੁੰਨ ਕਰਦੇ ਹਾਂ, ਉਹ ਵੀ ਲੇਖੇ ਵਿੱਚ ਲਿਖਿਆ ਜਾਂਦਾ ਹੈ। ਕਹਿੰਦੀ, ਪਿਤਾ ਜੀ, ਜੇ ਤੁਹਾਨੂੰ ਯਾਦ ਹੋਵੇ ਤਾਂ ਜਦੋਂ ਮਾਤਾ ਜੀ ਬਿਮਾਰ ਹੋ ਗਏ ਸੀ ਤਾਂ ਸਾਡੇ ਘਰ ਇੱਕ ਸੰਤ ਫਕੀਰ ਜੀ ਆਏ ਸੀ ਤੇ ਉਹਨਾਂ ਨੇ ਮਾਤਾ ਜੀ ਨੂੰ ਕਿਹਾ ਸੀ ਕਿ ਤੂੰ ਵਾਹਿਗੁਰੂ ਸਿਮਰਨ ਕਰਿਆ ਕਰ, ਤੇ ਉਹਨੇ ਮਾਤਾ ਜੀ ਨੂੰ ਕਰਮ ਕਰਨ ਲਈ ਵੀ ਕਿਹਾ ਸੀ। ਉਸ ਤੋਂ ਬਾਅਦ ਮਾਤਾ ਜੀ ਪਰਮਾਤਮਾ ਦੇ ਲੇਖੇ ਲੱਗ ਗਏ ਤੇ ਉਹਨਾਂ ਗੱਲਾਂ ਨੂੰ ਲਗਭਗ 7 ਸਾਲ ਹੋ ਗਏ ਹਨ। ਉਦੋਂ ਦੇ ਮਾਤਾ ਜੀ ਹਰ ਰੋਜ਼ ਆਪਣੇ ਹੱਥਾਂ ਨਾਲ ਪ੍ਰਸ਼ਾਦਾ ਬਣਾ ਕੇ ਰੋਜ਼ ਕਿਸੇ ਨਾ ਕਿਸੇ ਨੂੰ ਖਵਾਉਂਦੇ ਹਨ ਤੇ ਹਰ ਰੋਜ਼ ਵਾਹਿਗੁਰੂ ਸਿਮਰਨ ਵੀ ਕਰਦੇ ਹਨ। ਮਾਤਾ ਜੀ ਨੂੰ ਇਹ ਕੰਮ ਕਰਦੇ ਹੋਏ ਲਗਭਗ 7 ਸਾਲ ਹੋ ਗਏ ਹਨ। ਇਸ ਕਰਕੇ ਮੈਂ ਸੰਤ ਫਕੀਰ ਜੀ ਨੂੰ ਕਿਹਾ ਸੀ ਕਿ ਉਹਨਾਂ ਦੀ ਉਮਰ 7 ਸਾਲ ਹੈ। ਤੇ ਕੁਝ ਸਮਾਂ ਤੋਂ ਮਾਤਾ ਜੀ ਦਾ ਕਥਾ ਕੀਰਤਨ ਸੁਣਨ ਨੂੰ ਮਨ ਕਰਦਾ ਸੀ, ਜਿੱਥੇ ਸੰਗਤ ਬੈਠ ਕੇ ਕਥਾ ਕੀਰਤਨ ਕਰਦੀ ਹੋਵੇ। ਉਦੋਂ ਮਾਤਾ ਜੀ ਦੇ ਨਾਲ ਮੈਂ ਵੀ ਜਾਇਆ ਕਰਦੀ ਸੀ ਤੇ ਮਾਤਾ ਜੀ ਤੋਂ ਤੁਰਿਆ ਨਹੀਂ ਸੀ ਜਾਂਦਾ। ਇਸ ਕਰਕੇ ਮੈਂ ਤੇ ਮੇਰਾ ਘਰ ਵਾਲਾ ਸਹਾਰਾ ਦੇ ਕੇ ਲੈ ਕੇ ਜਾਂਦੇ ਸੀ ਤੇ ਸਾਨੂੰ ਲਗਭਗ 3.5 ਸਾਲ ਹੋ ਗਏ ਹਨ। ਸਾਨੂੰ ਇਕੱਠੇ ਸਤਸੰਗ ਵਿੱਚ ਜਾਂਦਿਆਂ ਨੂੰ 3.5 ਸਾਲ ਹੋ ਗਏ ਹਨ। ਇਸ ਕਰਕੇ ਉਹ 3.5 ਸਾਲ ਮੇਰੇ ਘਰ ਵਾਲੇ ਦੀ ਉਮਰ ਹੈ ਤੇ ਤੁਸੀਂ ਤਾਂ ਹਜੇ ਤੱਕ ਜਨਮ ਹੀ ਨਹੀਂ ਲਿਆ, ਕਿਉਂਕਿ ਤੁਸੀਂ ਤਾਂ ਕਦੇ ਕੋਈ ਦਾਨ ਪੁੰਨ ਹੀ ਨਹੀਂ ਕੀਤਾ ਅਤੇ ਨਾ ਹੀ ਕਦੇ ਪਰਮਾਤਮਾ ਦਾ ਨਾਮ ਲਿਆ ਹੈ। ਸੇਠ ਕਹਿੰਦਾ, ਹਾਂ ਧੀਏ, ਮੈਂ ਸਾਰੀ ਉਮਰ ਤੁਹਾਡੇ ਲਈ ਹੀ ਕਮਾਉਂਦਾ ਰਿਹਾ ਹਾਂ, ਪਰ ਹੁਣ ਮੈਨੂੰ ਗਿਆਨ ਹੋ ਗਿਆ ਹੈ ਕਿ ਅਸਲ ਕਮਾਈ ਉਹੀ ਹੈ ਜੋ ਦੂਜਿਆਂ ਦੀ ਸਹਾਇਤਾ ਕੀਤੀ ਜਾਂਦੀ ਹੈ, ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ। ਜੇ ਪਰਮਾਤਮਾ ਨੇ ਸਮਰੱਥਾ ਦਿੱਤੀ ਹੈ ਤਾਂ ਸਾਨੂੰ ਦੂਜਿਆਂ ਦੀ ਮਦਦ ਵੀ ਕਰਨੀ ਚਾਹੀਦੀ ਹੈ। ਹੁਣ ਸਾਰੇ ਜਣੇ ਉਹਦੀ ਨੂੰਹ ਦੀ ਵਾਹ ਵਾਹ ਕਰਦੇ ਹੋਏ ਚਲੇ ਗਏ। ਕਹਿੰਦੇ ਅਗਲੇ ਦਿਨ ਸੇਠ ਆਪਣੇ ਗੋਦਾਮ ਵਿੱਚ ਗਿਆ। ਸੇਠ ਨੇ ਵੇਖਿਆ ਕਿ ਮੀਂਹ ਬਹੁਤ ਪਿਆ ਤੇ ਉਹ ਗੋਦਾਮ ਦੇ ਕੁਝ ਹਿੱਸੇ ਦੇ ਉੱਤੋਂ ਛੱਤ ਠੀਕ ਨਹੀਂ ਸੀ ਤੇ ਪਾਣੀ ਦੀਆਂ ਕਣੀਆਂ ਪੈ ਪੈ ਕੇ ਉਹ ਸਾਰੀ ਕਣਕ ਖਰਾਬ ਹੋ ਗਈ, ਕਣਕ ਫੁੱਲ ਗਈ ਸੀ। ਸੇਠ ਨੇ ਆਪਣੇ ਨੌਕਰਾਂ ਨੂੰ ਕਿਹਾ ਕਿ ਜਿੰਨੀ ਖਰਾਬ ਕਣਕ ਹੈ ਉਹਨੂੰ ਬੋਰੀਆਂ ਵਿੱਚ ਭਰ ਕੇ ਮੇਰੇ ਘਰ ਦੇ ਅੱਗੇ ਰੱਖ ਆਓ। ਸੇਠ ਕਹਿੰਦਾ, ਇਹ ਸਾਰੀ ਕਣਕ ਮੈਂ ਗਰੀਬ ਲੋਕਾਂ ਨੂੰ ਦਾਨ ਕਰਨੀ ਹੈ। ਕਹਿੰਦੇ ਜਦ ਨੌਕਰਾਂ ਨੇ ਕਣਕ ਬੋਰੀਆਂ ਵਿੱਚ ਭਰ ਕੇ ਸੇਠ ਦੇ ਘਰ ਦੇ ਅੱਗੇ ਰੱਖ ਆਏ ਤਾਂ ਘਰ ਦੇ ਅੱਗੇ ਬਹੁਤ ਦੁਰਗੰਧ ਆਉਣ ਲੱਗ ਗਈ। ਨੂੰਹ ਨੇ ਬਾਹਰ ਜਾ ਕੇ ਦੇਖਿਆ ਤੇ ਪੁੱਛਿਆ ਕਿ ਪਿਤਾ ਜੀ, ਇਹ ਕੀ ਹੈ, ਇੰਨੀ ਜ਼ਿਆਦਾ ਦੁਰਗੰਧ ਕਿਉਂ ਆਈ ਜਾਂਦੀ ਪਈ ਹੈ? ਸੇਠ ਕਹਿੰਦਾ, ਧੀਏ, ਇਹ ਕਣਕ ਥੋੜ੍ਹੀ ਖਰਾਬ ਹੋ ਗਈ ਸੀ ਤੇ ਆਪਣੇ ਪਿੰਡ ਦੇ ਗਰੀਬਾਂ ਨੂੰ ਇਹ ਕਣਕ ਮੈਂ ਦਾਨ ਦੇਣਾ ਚਾਹੁੰਦਾ ਹਾਂ। ਹੁਣ ਨੂੰਹ ਨੇ ਉਸ ਸਮੇਂ ਕੁਝ ਨਹੀਂ ਕਿਹਾ, ਕਿਉਂਕਿ ਉਸਨੇ ਸੋਚਿਆ ਕਿ ਇੱਥੇ ਇੰਨੇ ਜਣੇ ਖੜ੍ਹੇ ਹਨ, ਇਹਨਾਂ ਦੇ ਸਾਹਮਣੇ ਜੇ ਮੈਂ ਕੁਝ ਕਵਾਂਗੀ ਤਾਂ ਪਿਤਾ ਜੀ ਦੀ ਬੇਇੱਜ਼ਤੀ ਹੋ ਜਾਵੇਗੀ ਤੇ ਸਾਰੇ ਪਿਤਾ ਜੀ ਨੂੰ ਹੀ ਗੱਲਾਂ ਕਰਨਗੇ ਤੇ ਇਸ ਤਰ੍ਹਾਂ ਪਿਤਾ ਜੀ ਸਮਝਣਗੇ ਵੀ ਨਹੀਂ, ਤੇ ਘਰ ਦੇ ਅੰਦਰ ਚਲੀ ਗਈ। ਕੁਝ ਸਮੇਂ ਬਾਅਦ ਦੋ ਕੌਲੇ ਕਣਕ ਦੇ ਚੁੱਕ ਲਿਆਈ ਤੇ ਉਹਨਾਂ ਨੂੰ ਧੋਤਾ, ਧੋ ਕੇ ਸੁਕਾਇਆ, ਉਹਨਾਂ ਨੂੰ ਚੱਕੀ ਵਿੱਚ ਪੀਹ ਕੇ ਪ੍ਰਸ਼ਾਦਾ ਬਣਾਉਣ ਲੱਗ ਗਈ। ਜਦੋਂ ਸੇਠ ਅਗਲੇ ਦਿਨ ਦੁਪਹਿਰ ਨੂੰ ਪ੍ਰਸ਼ਾਦਾ ਛਕਣ ਲੱਗੇ, ਹਜੇ ਦੋ ਗਰਾਹੀਆਂ ਹੀ ਖਾਧੀਆਂ ਸੀ, ਉਹ ਵੀ ਵਾਪਸ ਆ ਗਈਆਂ। ਸੇਠ ਨੇ ਆਵਾਜ਼ ਲਗਾਈ, ਅੱਜ ਪ੍ਰਸ਼ਾਦੇ ਵਿੱਚ ਐਸੀ ਕੀ ਗੜਬੜੀ ਹੈ ਜੋ ਖਾਧਾ ਨਹੀਂ ਜਾਂਦਾ? ਨੂੰਹ ਕਹਿੰਦੀ, ਪਿਤਾ ਜੀ, ਕੋਈ ਗੜਬੜ ਨਹੀਂ ਹੈ। ਸੇਠ ਕਹਿੰਦਾ, ਕੁਝ ਤਾਂ ਹੈ, ਤੂੰ ਆਟਾ ਕਦੋਂ ਪੀਸਿਆ ਸੀ? ਨੂੰਹ ਕਹਿੰਦੀ, ਪਿਤਾ ਜੀ, ਕਣਕ ਲੈ ਕੇ ਧੋਤੀ, ਸੁਕਾ ਕੇ, ਪੀਸ ਕੇ ਤੇ ਤਾਜ਼ਾ ਪ੍ਰਸ਼ਾਦਾ ਬਣਾਇਆ ਹੈ। ਸੇਠ ਕਹਿੰਦਾ, ਪਰ ਇਹ ਰੋਜ਼ ਵਾਂਗ ਦਾ ਪ੍ਰਸ਼ਾਦਾ ਨਹੀਂ ਹੈ, ਤੂੰ ਕਣਕ ਕਿੱਥੋਂ ਲਈ ਸੀ? ਨੂੰਹ ਕਹਿੰਦੀ, ਆਪਣੇ ਦਰਵਾਜ਼ੇ ਦੇ ਜਿਹੜੀ ਸਾਹਮਣੇ ਪਈ ਸੀ। ਸੇਠ ਕਹਿੰਦਾ, ਉਹ ਤਾਂ ਖਰਾਬ ਕਣਕ ਹੈ, ਉਹ ਕਣਕ ਤੂੰ ਆਪਣੇ ਲਈ ਕਿਉਂ ਵਰਤੀ? ਤੇ ਆਪਣੇ ਵਰਤਣ ਲਈ ਤਾਂ ਮੈਂ ਸਾਫ਼ ਸੁਥਰੀ ਕਣਕ ਅੰਦਰ ਸਟੋਰ ਰੂਮ ਵਿੱਚ ਰਖਵਾਈ ਹੈ। ਸੇਠ ਨੇ ਕਿਹਾ, ਕਿਉਂਕਿ ਆਪਣੀ ਤਾਂ ਹਰ ਰੋਜ਼ ਸਾਫ਼ ਕਣਕ ਆਂਦੀ ਹੈ, ਉਹ ਕਣਕ ਤਾਂ ਮੈਂ ਗਰੀਬਾਂ ਲਈ ਮੰਗਵਾਈ ਹੈ। ਨੂੰਹ ਸਮਝ ਗਈ ਸੀ ਕਿ ਪਿਤਾ ਜੀ ਨੂੰ ਕੁਝ ਤਾਂ ਸਮਝ ਲੱਗ ਗਈ ਹੈ, ਪਰ ਪੂਰੀ ਤਰ੍ਹਾਂ ਹਜੇ ਸਮਝ ਨਹੀਂ ਲੱਗੀ। ਤੇ ਅੱਗੋਂ ਉਹ ਕਹਿਣ ਲੱਗੀ, ਪਿਤਾ ਜੀ, ਇਹ ਸਭ ਤਾਂ ਮੈਂ ਤੁਹਾਡੇ ਲਈ ਹੀ ਕਰ ਰਹੀ ਹਾਂ, ਕਿਉਂਕਿ ਅੱਗੇ ਜਾ ਕੇ ਤੇ ਤੁਹਾਨੂੰ ਇਹੀ ਕਣਕ ਖਾਣੀ ਪਵੇਗੀ। ਉਹ ਕਹਿਣ ਲੱਗੀ ਕਿ ਪਿਤਾ ਜੀ, ਤੁਸੀਂ ਇਹ ਸਾਰੀ ਖਰਾਬ ਕਣਕ ਹੈ, ਉਸ ਨੂੰ ਦਾਨ ਕਰ ਦੇਣਾ ਹੈ। ਕੀ ਤੁਸੀਂ ਜਾਣਦੇ ਹੋ, ਅਸੀਂ ਜੋ ਦਾਨ ਪੁੰਨ ਕਰਦੇ ਹਾਂ ਉਹ ਸਭ ਮੁੜ ਕੇ ਸਾਨੂੰ ਵਾਪਿਸ ਆਂਦਾ ਹੈ, ਭਾਵੇਂ ਹੁਣ ਆਵੇ ਜਾਂ ਕੁਝ ਸਮੇਂ ਬਾਅਦ ਆਵੇ। ਤੇ ਜਦੋਂ ਸਾਡਾ ਦਾਨ ਸਾਡੇ ਕੋਲ ਵਾਪਿਸ ਮੁੜ ਕੇ ਆਂਦਾ ਹੈ ਤਾਂ ਉਹ ਕਈ ਗੁਣਾ ਵੱਧ ਕੇ ਸਾਨੂੰ ਵਾਪਿਸ ਮਿਲਦਾ ਹੈ। ਉਹ ਕਹਿੰਦੀ, ਪਿਤਾ ਜੀ, ਤੁਸੀਂ ਇਹ ਖਰਾਬ ਕਣਕ ਦਾਨ ਕਰ ਰਹੇ ਹੋ, ਮੁੜ ਕੇ ਤਾਂ ਇਹ ਕਣਕ ਸਾਡੇ ਕੋਲ ਹੀ ਆਣੀ ਹੈ ਤੇ ਉਦੋਂ ਆਪਾਂ ਨੂੰ ਇਹੀ ਕਣਕ ਖਾਣੀ ਪਵੇਗੀ, ਤਾਂ ਕਰਕੇ ਮੈਂ ਹੁਣ ਤੋਂ ਹੀ ਤਿਆਰੀ ਕਰਦੀ ਪਈ ਹਾਂ। ਸੇਠ ਕਹਿੰਦਾ, ਧੀਏ, ਮੈਨੂੰ ਮਾਫ਼ ਕਰ ਦੇ, ਮੈਨੂੰ ਨਹੀਂ ਸੀ ਪਤਾ ਕਿ ਇਸ ਚੀਜ਼ ਦਾ ਇੰਨਾ ਵੱਡਾ ਫਲ ਮਿਲਦਾ ਹੈ। ਸੇਠ ਨੇ ਉਹ ਸਾਰੀ ਕਣਕ ਸੁੱਟ ਦਿੱਤੀ ਤੇ ਆਪਣੇ ਮੁਨੀਮ ਨੂੰ ਕਿਹਾ ਕਿ ਵਧੀਆ ਕਣਕ ਲੈ ਕੇ ਆ, ਜਿਸ ਨੂੰ ਵੀ ਜ਼ਰੂਰਤ ਹੈ ਉਸ ਦੇ ਘਰ ਜਾ ਕੇ ਦੇ ਆ। ਕਹਿੰਦੇ ਹਨ ਕਿ ਮਨੁੱਖ ਦਾ ਕੀਤਾ ਹੋਇਆ ਕਰਮ ਹੀ ਉਹਨੂੰ ਫਲਦਾ ਹੈ, ਉਹੀ ਰੂਪ ਵਿੱਚ ਉਹ 10 ਗੁਣਾ ਵੱਧ ਕੇ ਉਸ ਕੋਲ ਵਾਪਸ ਆਂਦਾ ਹੈ। ਜੇ ਅਸੀਂ ਕਿਸੇ ਨੂੰ ਦੁੱਖ ਦੇਵਾਂਗੇ ਤਾਂ ਦੁੱਖ ਵਾਪਿਸ ਆਵੇਗਾ, ਸੁੱਖ ਦੇਵਾਂਗੇ ਤਾਂ ਸੁੱਖ ਮੁੜ ਕੇ ਵਾਪਿਸ ਆਵੇਗਾ। ਉਹ 10 ਗੁਣਾ ਵੱਧ ਕੇ ਉਸ ਕੋਲ ਵਾਪਿਸ ਆਂਦਾ ਹੈ। ਜੇ ਅਸੀਂ ਕਿਸੇ ਨੂੰ ਦੁੱਖ ਦੇਵਾਂਗੇ ਤਾਂ ਦੁੱਖ ਵਾਪਿਸ ਆਵੇਗਾ, ਸੁੱਖ ਦੇਵਾਂਗੇ ਤਾਂ ਸੁੱਖ ਮੁੜ ਕੇ ਵਾਪਿਸ ਆਵੇਗਾ। ਕਹਿੰਦੇ ਤੇ ਫਿਰ ਇਹ ਸਭ ਹੋਣ ਤੋਂ ਬਾਅਦ ਸੇਠ ਆਪਣੇ ਨੌਕਰਾਂ ਨੂੰ ਸੁੱਖਪੂਰਵਕ ਰੱਖਣ ਲੱਗ ਪਿਆ ਤੇ ਸੇਠ ਕੋਲ ਜੋ ਵੀ ਆ ਕੇ ਬੈਠਦਾ ਉਹਨੂੰ ਕਰਮਾਂ ਦਾ ਫਲ ਉਹ ਸਮਝਾਇਆ ਕਰਦਾ ਕਿ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਹਨ।